ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਹੁਣ ਅੱਜ ਕਰਦੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8:30 ਵਜੇ। ਠੀਕ ਆ। ਲਿਓ ਇਧਰ ਉੱਤੇ ਹੋਇਆ ਖੜਾ, ਪਤਾ ਨਹੀਂ ਕੀ ਭਾਲਦਾ ਬੇਸ਼ਰਮ ਜਿਹਾ ਭੈਣ ਦਾ ਯਾਰ ਇਹ ਵੀ। ਠੀਕ ਹੈ ਕਿ ਨਹੀਂ? ਨਾ, ਲੈ, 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 ਦੇਖੀ, ਦੇਖੀ। ਮੇਰਾ
ਆਹ ਬੂੰਦ ਜੀ ਕਿੱਥੇ ਸਿੱਟਤੀ ਹੋਈ, ਲੱਗੀ ਪਈ ਸੀਗੀ।
ਪਤਾ ਨਹੀਂ, ਮੇਰੇ ਲਾਲ ਹੋ ਗਿਆ ਹੋਣਾ ਕਿਸੇ ਪਾਸੇ। ਤੇ ਊਂ ਕੱਲ ਕੱਢੇ ਸੀ ਜਾਨਵਰ ਬਾਹਰ, ਆਪਾਂ ਅੱਜ ਕੱਢ ਕੇ ਕੀ ਹਿਸਾਬ ਕਿਤਾਬ ਕਰੀਏ। ਹਾਂਜੀ, ਉੱਠ ਗਏ ਸੀ। ਚੱਲਦੇ ਆ ਘਰ ਨੂੰ। ਚੁੱਪ ਕਰ ਜਾ, ਚੁੱਪ ਕਰ ਜਾ, ਚੱਲਦੇ ਆ ਯਾਰ। ਕਹੀ ਮਾਰੂ ਮੈਂ ਅੱਧੀ ਬਹਾ ਦੂੰ ਤੇਰੇ ਪਿਛਲੇ ਪਾਸੇ। ਉੱਠਦੇ ਆ ਬਈ, ਉੱਠ ਕੇ ਸੱਚ ਆ ਗਏ ਬਾਹਰ, ਹੁਣ ਚੱਲਦੇ ਆ ਘਰੇ। ਲਾਈਟਾਂ ਲੂਟਾਂ ਬੁਝਾ ਦਈਏ ਪਹਿਲੇ ਨੰਬਰ ਤੇ ਤਾਂ। ਉਧਰਲੀ ਲਾਈਟ ਤੂੰ ਬੁਝਾ ਦੇ ਮੁੰਡਿਆ, ਤੇ ਇੱਧਰਲੀ ਮੈਂ ਬੁਝਾ ਦਿੰਦਾ ਤੇ ਬਾਹਰਲੀ ਮੈਂ ਬੁਝਾ ਦੂੰਗਾ। ਤੇ ਅੱਜ ਦਾ ਸੁੱਖ ਨਾਲ ਨੀਂਦ ਹੀ ਨਹੀਂ ਖੁੱਲੀ, ਜਾਗ ਹੀ ਨਹੀਂ ਖੁੱਲੀ, ਹਨਾ। ਚੋਬਰ ਨੂੰ ਵਿਚਾਰੇ ਨੂੰ ਕੰਧ ਟੱਪ ਕੇ ਆਉਣਾ ਪਿਆ ਹੈਗਾ। ਤੇ ਹੁਣ ਘਰੇ ਜਾ ਕੇ ਤੇ ਪਾਣੀ ਲਿਆ ਕੇ ਤੱਤਾ ਤੇ ਕਬੂਤਰ ਕੱਢ ਲਗੇ ਬਾਹਰ। ਤੇ ਉਦੋਂ ਬਾਅਦ ਕੀ ਕਰਨਾ? ਜਾਲ ਵਿਹਲਾ ਕਰਨਾ ਅੱਜ। ਹਾਂਜੀ, ਲਿਆਂਦਾ ਜੀ ਹੌਟ ਵਾਟਰ। ਤੇ ਹੁਣ ਲੱਗਦੇ ਆ ਭਾਈ ਕੱਢਣ ਕਬੂਤਰ। ਇੰਜਨ ਪੈ ਗਿਆ ਸਲੋ ਬਾਬਿਓ, ਇੰਜਨ ਮਰ ਗਿਆ ਜਮਾਂ ਹੀ ਬਈ। ਲਾਈਟ ਦਿੱਤੀ ਬੁਝਾ ਤੇ ਹੁਣ ਡੇਕ ਲਏ ਕਬੂਤਰਾਂ ਨੂੰ।
ਤੇ ਕੱਢਤੇ ਸੀ ਭਾਈ ਬੱਚੇ ਬੁੱਚੇ ਬਾਹਰ ਸਾਰੇ ਹਨਾ, ਜਿੰਨੇ ਕੋਈ ਖੁੱਲੇ ਪਾਉਣ ਵਾਲੇ ਉਹਨੇ ਖੁੱਲੇ ਬਾਤੇ, ਜਿੰਨੇ ਕੋਈ ਪਿੰਜਰਿਆਂ 'ਚ ਪਾਉਣ ਵਾਲੇ ਆ, ਉਹ ਪਿੰਜਰਿਆਂ 'ਚ ਪਾਤੇ। ਤੇ ਵੀਰੇ ਇਹਨਾਂ ਨੂੰ ਦੇਤੀ ਉਹ ਦੇਸੀ ਪਲੱਸ ਅੰਗਰੇਜ਼ੀ, ਠੀਕ ਹੈ। ਆ ਜਿਹੜੇ ਬੱਚੇ ਬਿਮਾਰ ਆ ਬਈ, ਤੇ ਇਹਨਾਂ ਦਾ ਵੀ ਪ੍ਰੋਪਰ ਟਰੀਟਮੈਂਟ ਸਟਾਰਟ ਕਰਤਾ ਅੱਜ ਤੋਂ, ਠੀਕ ਹੈ। ਤੇ ਚੁਬਰਾ ਓਏ, ਫਰਕ ਆ ਓਏ ਤਾਕਤ ਵਾਲੀਆਂ ਗੋਲੀਆਂ ਦਾ ਵਾਕਈ। ਇਹਨਾਂ ਲੈਤੀਆਂ ਮੈਂ ਵੀ ਖਾਧੀਆਂ ਸੀ, ਇੱਕ ਨਿਊਰੋਮਾਈਨ ਫੋਰਟ, ਇੱਕ ਮੱਛੀ ਵਾਲਾ ਕੈਪਸੂਲ, ਇੱਕ ਈਵੀਓਨ ਛੰਡਾ ਧਰ ਕੇ ਤਿੰਨੇ। ਨਹੀਂ ਨਹੀਂ, ਪੂਰਾ ਸਰੀਰ ਚ ਐਂ ਲੱਗਦਾ ਹੁਣ ਤਾਂ ਭੱਜ ਕੇ ਮੈਂ ਖੁੱਡੇ 'ਚ ਵੱਜਾਂ, ਕਰਾਂ ਕੁਛ ਨਾ, ਬਸ ਭੱਜ ਕੇ ਖੁੱਡੇ 'ਚ ਵੱਜਾਂ। ਤੇ ਹਾਂ, ਨਹੀਂ ਬਸ ਵਿੱਚ ਹੀ ਵੱਜੀ ਜਾਵਾਂ। ਨਾ ਨਾ, ਵਿੱਚ ਹੀ ਵੱਜੀ ਜਾਵਾਂ, ਕਰਾਂ ਕੁਛ ਨਾ, ਬਸ ਭੱਜ ਕੇ ਵਿੱਚ ਵੱਜਾਂ, ਇੰਜ ਜੀ ਕਰਦਾ। ਚਲੋ ਖੁੱਡੇ ਤਾਂ ਵਿਹਲੇ ਆ ਆਪਣੇ, ਬੱਚੇ ਬੁੱਚੇ ਬਾਹਰ ਬੈਠੇ ਆ ਹਨਾ ਸਾਰੇ। ਯਾਰ ਇੱਕ ਤਾਂ ਫੋਨ ਵੀ ਫੋਕਸ ਨਹੀਂ ਕਰਦਾ ਤੇ ਡਨ ਹੈ ਕੰਮ ਨਾ। ਚਲੋ ਹੁਣ ਐਂ ਕਰਦੇ ਆ, ਰੋਟੀਆਂ ਰਾਟੀਆਂ ਬਲੂਰਦੇ ਆ, ਖੁੱਡੇ ਖੱਡੇ ਸਾਫ਼ ਕਰਦੇ ਆ, ਆ ਜਾਲ ਵਿਹਲਾ ਕਰਦੇ ਆ ਸਾਰਾ ਹਨਾ। ਇਹ ਸਾਰੇ ਜਿੰਨੇ ਵੀ ਪੱਠੇ ਐ, ਇਹ ਸਾਰੇ ਚ ਪੱਠੇ ਹੀ ਐ, ਲਗਭਗ ਬਾਈ ਕੇ ਘਰੋਂ ਵੀ ਪੱਠੇ ਹੀ ਆਏ ਐ। ਕੁਛ ਇੱਕ ਦੋ ਵੱਡੇ ਕਬੂਤਰ ਐ ਤੇ ਬਾਕੀ ਆਪਣੇ ਵਾਲੇ ਪੱਠੇ ਆ ਜਿਹੜੇ ਕੋਈ ਆਹ 2-4 ਸਾਲ ਪਹਿਲਾਂ ਦੇ ਰੁਕੇ ਰੱਖੇ ਆ ਵੱਡੇ ਕਬੂਤਰਾਂ ਦੇ। ਤੇ ਸਾਰੇ ਛੱਡਦੇ ਆ ਬੈਠ ਕੇ ਤੇ ਵਿਹਲਾ ਕਰਕੇ ਤੇ ਫਿਰ ਡੀਵਾਰਮਿੰਗ ਕਰਾਂਗੇ ਇੱਥੇ ਆਪਾਂ ਕਬੂਤਰਾਂ ਦੀ ਸਾਰਿਆਂ ਦੀ। ਤੇ ਹੁਣ ਭਾਈ ਐਂ ਕਰੀਏ, ਖੁੱਡੇ ਖੱਡੇ ਕਰੀਏ ਸਾਫ਼, ਠੀਕ ਹੈ। ਤੇ ਜਾਲ ਚੋਬਰਾ ਮੈਂ ਤਾਂ ਕਹਿਣਾ ਐਂ ਕਰ ਓਏ, ਚੱਕ ਲੈ ਪਿੰਜਰੇ ਨੂੰ ਤਾਂ ਡੱਟ ਕੇ ਛੱਡ ਦਈਏ ਬੈਠ ਕੇ ਹੀ, ਗਿਣ ਕੇ ਕਿੰਨੇ ਕਬੂਤਰ ਆਪਣੇ ਹੈਂ। ਕਬੂਤਰ ਦਾ ਪਹਿਲਾਂ ਵੀ ਤਾਂ ਕਬੂਤਰ ਫਿਰਦੇ ਹੀ ਆ, ਫਿਰ ਕਿੱਡੀ ਗੱਲ ਹੈ। ਤੇ ਫਿਰ ਕਰ ਲਾਂਗੇ ਸੈਟਿੰਗ, ਕਰਾਂ ਜਾਲ ਵਿਹਲਾ ਕਰ ਦਈਏ ਆਪਾਂ, ਗੱਲ ਮੁੱਕੀ ਰਾਂ ਦੇ ਆ ਜਾ। ਤੇ ਕਰਦੇ ਆ ਫਿਰ ਖੁੱਡੇ ਸਾਫ਼। ਆਹ ਦੋਵੇਂ ਖੁੱਡੇ ਮੈਂ ਕਰਨੇ ਆ, ਭੈੜੇ ਪਾਸੇ ਚੋਬਰ ਨੂੰ ਲਾਉਂਗਾ, ਹੈਵੀ ਡਿਊਟੀ ਵਾਲੇ ਪਾਸੇ। ਹਾਂਜੀ, ਲਓ ਜੀ, ਅੰਦਰ ਰੱਖ ਲਈਏ, ਬਾਹਰ ਫੜਾਵੇਂਗਾ?
ਨਹੀਂ ਨਹੀਂ, ਅੰਦਰ ਅੰਦਰ।
ਲੈ ਫਿਰ।
ਡੱਟ ਡੱਟ ਕੇ ਕੰਮ ਨਿਬੇੜੀ ਚੱਲਾਂਗੇ।
ਹੋ ਜਾ ਅੰਦਰ, ਮੈਂ ਭੇੜ ਦੇਣਾ ਬਾਹਰ।
ਭੇੜ ਦੋ, ਐਂ ਤਾਂ ਨਿਕਲਦੇ ਵੀ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਪਰ ਖੋਲ ਕੇ ਪਰਾਂ ਕੇ ਵੇਖ ਲੈ, ਜਮਾਂ ਨਿਕਲਦੇ।
ਦੇਖ ਲੈਨੇ, ਕਿਹੜੀ ਗੱਲ ਹੈ।
ਚਲੋ ਜੀ, ਡੱਟ ਲੈ ਪਿੰਜਰਾ ਘਰ ਦੀ ਟਰਾਂਸਫਰ ਸਾਰੇ ਬੈਠਕ 'ਚ। ਬੈਠਕ ਬਹੁਤ ਵੱਡੀ ਆ, ਇੱਕ ਟਾਂਗੀ ਹੋਰ ਪਾ ਕੇ ਨਾ ਇਹ 'ਚ ਤੇ ਗੱਲ ਬਣ ਜਾਣੀ ਹੈ ਬੈਠਕ 'ਚ। ਉਹ ਇਧਰ ਜੂੜੀ ਆ ਨਾ, ਪਰ ਉਹਨੇ ਬਾਹਰ ਖੋਲਣਾ ਨਹੀਂ ਨਾ, ਟੇਢਾ ਕਰਨਾ ਪਊ।
ਕਰਦੇ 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 ਐ ਤਾਂ ਮੜੀ ਹੋਰ ਇੰਨਾ ਬਸ ਵਾਧੂ ਇੰਨਾ।
ਲੈ ਹੈਂ, ਹਾਂ, ਬੱਚੇ ਹੀ ਕੱਢ ਲੈਣਗੇ ਮੈਨੂੰ ਤਾਂ ਲੱਗਦਾ ਇਹਨਾਂ ਨੇ। ਨਹੀਂ ਨਹੀਂ, ਹਜੇ ਕੱਢੇ ਨਹੀਂ ਗੇ, ਪਰ ਕੱਢਣ ਵਾਲੀ ਹੈ।
ਖੁੱਡਾ ਵਾਲਾ ਭੇੜ ਤੇ ਮੋਬਾਈਲ ਐਂ ਲਾ ਕੇ ਰੱਖ।
ਨਹੀਂ, ਮਜ਼ਾਕ ਨਾ ਮਜ਼ਾਕ ਰਹੇਗਾ ਨਾ, ਜਿਵੇਂ ਇੱਕ ਇੱਥੇ ਡੰਡਾ ਪਏ ਤੇ ਇੱਕ ਉੱਥੇ ਪਏ ਤੇ ਜਿੰਨੇ ਮਰਜ਼ੀ ਕਬੂਤਰ ਛੱਡ ਲਗੇ ਆਪਾਂ ਇਹ ਚ।
ਪਾ ਲਾਂਗੇ ਇੱਧਰ ਦੀ ਸਾਈਡ ਪਾਵਾਂਗੇ ਤੇ ਇੱਧਰ ਪਾ ਦਿਆਂਗੇ।
ਇੱਕ ਇੱਕ ਇੱਧਰ ਡੰਡਾ ਪਾ ਦਿਆਂਗੇ ਆਪਾਂ ਬਸ। ਹਾਂ, ਤੇ ਜਿੰਨੇ ਮਰਜ਼ੀ ਕਬੂਤਰ ਛੱਡ ਲਗੇ।
ਇੱਕ ਲੰਮਾ ਡੰਡਾ ਪਾ ਦੋ।
ਹਾਂ, ਜਿਵੇਂ ਆਹ ਨਹੀਂ ਪਾਇਆ, ਉੱਥੋਂ ਲੈ ਕੇ ਆਏ ਲੰਮੀ ਟਾਂਗੀ ਪਾ ਦੇ ਲੈ ਕੇ।
ਬਸ ਇੱਥੋਂ ਲੈ ਕੇ ਉੱਥੋਂ ਹੀ ਪਾ ਦੇ। ਉੱਥੇ ਲਾ ਲੈ ਉਹਦੇ ਦੂਜੇ। ਹੈਂ?
ਹਾਂ, ਚੱਲ ਛੱਡ ਦੇ ਇਹਨੂੰ।
ਉਹ ਚੁੰਡ ਤੋਂ ਐ ਲੈ ਉਹ ਮੋਬਾਈਲ ਲੈ ਕੋਲੇ।
ਲੈ ਜਾਂਦਾ ਮੋਬਾਈਲ ਤਾਂ, ਕੋਈ ਚੱਕਰ ਨਹੀਂ।
ਉਹ ਵਿਖਾ ਵਿਖਾ।
ਹੂੰ, ਇਹ ਤਾਂ ਬਾਈ ਵਾਲੇ ਆ।
ਗਿਣ ਗਿਣ ਛੱਡੀ ਚੱਲ ਕੇ ਬਾਈ ਵਾਲੇ।
ਮੈਂ ਗਿਣ ਕੇ ਛੱਡ ਦੇ ਕਿੰਨੇ।
ਉਹ ਪੱਕ ਹੀ ਗਏ ਜਾਂਦੇ ਥੋੜੇ ਦਿਨ, 4-5 ਦਿਨ ਲੱਗਣੇ।
ਤੇ
3
3, 4,
4 9
9, 10
10। ਚੱਲ ਛੱਡ ਦੇ।
ਤੇ ਲਓ ਜੀ, ਇਹ ਹੈ ਕਿ ਨਹੀਂ?
10 ਹੀ ਹੋਏ ਜਾਓ ਚੰਗਾ। ਹਾਂ, 11।
11 ਹੋ ਗਏ।
ਮੇਰੇ ਹਿਸਾਬ ਨਾਲ ਤਾਂ ਹੋ ਗਏ, 11 ਹੀ ਹੈ ਨਾ ਬਾਈ ਵਾਲੇ?
11, 11, 11, 11, 12 ਨਾ, 12, 12 ਬਾਈ ਹੈ, 12 ਬਾਈ ਵਾਲੇ ਹੈ।
ਨਹੀਂ ਨਹੀਂ, ਆ ਰਿਹਾ। 12। ਚੱਲ ਤੇਰੀ ਮਾਂ ਵੀ ਇੱਧਰ ਹੀ ਹੈ। ਹਾਂ,
ਹੂੰ, ਸਹੀ ਹੈ ਜੀ, ਛੱਡ ਦੇ।
ਆ ਐਂਡ ਤੇ ਉਹੀ ਰਹਿ ਗਿਆ ਆਪ ਹੀ ਲੈ।
ਹਾਂ, ਇੱਕ ਆ ਰਹਿ ਗਿਆ।
ਇਹ ਤਾਂ ਰਹਿ ਗਿਆ। ਚੱਲ ਇਹ ਤਾਂ ਮੈਂ ਤਾਂ ਇਸ ਮੈਂ ਛੱਡਤਾ।
ਲੈ ਲਓ ਜੀ, ਲਓ ਜੀ। ਚੋਬਰ ਕਹਿੰਦਾ ਲੈ ਕਬੂਤਰ ਹੋਰ ਦਿਖਾਉਣਾ ਹੈਗਾ। ਮੈਂ ਚੱਲ ਦਿਖਾ ਦੇ ਭਾਈ, ਠੀਕ ਹੈ ਕਿ ਨਹੀਂ? ਦਿਖਾ ਦਿੰਨੇ ਆ ਫਿਰ, ਲੈ ਕਰ ਲਓ ਸ਼ੌਂਕ ਭਾਈ, ਕਿੱਡੀ ਗੱਲ ਹੈ।
ਹਿਸਟਰੀ ਦੱਸ ਇਹਦੀ ਉਹ।
ਹਿਸਟਰੀ ਵੀਰੇ, ਇਹ ਹੈਗਾ ਸੋਥੇ ਵਾਲੀ ਦਾ ਭਰਾ, ਜਿਹੜੀ ਸੋਥੇ ਛੱਡੀ ਸੀ ਆਪਾਂ ਗੁਲਾਬੀ ਟੂਸੇ ਵਾਲੀ। ਤੇ ਇਹਦੇ ਨਾਲ ਦੀ ਇੱਕ ਕਬੂਤਰੀ ਬੈਠੀ ਹੈ ਝੰਡੀ ਕੋਲੇ, ਰਹਿ ਵਾਲੇ ਕੋਲੇ। ਇੱਕ ਇਹ ਆਪਣੇ ਕੋਲੇ, ਇੱਕ ਸੋਥਿਓਂ ਗਵਾਚ ਗਈ ਸੀਗੀ ਮੀਂਹ ਨੇਰੀ ਚ ਨਾ, ਐਂਡ ਵਾਲੇ ਟਾਈਮ 'ਚ, 15 ਐਂਡ ਵਾਲੇ 14 15 ਕਬੂਤਰਾਂ 'ਚ ਫਿਰਦੀ ਸੀਗੀ ਉੱਥੇ। ਕਰ ਲਓ ਚੈੱਕ। ਲਓ ਜੀ, ਸੈੱਟ ਹੈ ਕੰਮ। ਤੇ ਇੱਕ ਆਹ ਕਬੂਤਰ ਹੈ, ਇਹਨੂੰ ਅਸੀਂ ਦੇਖਦੇ ਹਾਂ ਕੀ ਬਣਦਾ। ਇਹ ਹੈਗਾ ਹੈ ਤਰਖਾਣ ਵਾਲੀ ਵਾਲੀ ਦਾ ਭਰਾ, ਜਿਹੜੀ ਤਰਖਾਣ ਵਾਲੇ ਛੱਡੀ ਸੀ ਤੇ ਫੁੱਲੋ ਮਿੱਠੀ ਛੱਡੀ ਸੀ, ਤੇ ਉਹਦਾ ਭਰਾ ਹੈ।
ਮੈਨੂੰ ਤੂੰ ਦੱਸਿਆ ਸੀ ਪਹਿਲਾਂ, ਪਰ ਮੈਂ ਭੁੱਲ ਭੱਲ ਗਿਆ ਸੀ।
ਤੇ ਇਹਨੂੰ ਦੇਖਦੇ ਹਾਂ ਵੀ ਇਹਦਾ ਕੀ ਹਿਸਾਬ ਕਿਤਾਬ ਹੈ, ਤੇ ਚੋਬਰ ਦੀ ਰਹਿ ਗਈ ਇਹਨੂੰ ਕੱਢਣ ਦੀ, ਤੇ ਬਾਕੀ ਫਿਰ ਦੇਖਦੇ ਹਾਂ ਵੀ ਕੀ ਵਿਚਾਰ ਹੈ।
ਇਹਦਾ ਇਹ ਵੀਡੀਓ ਕੱਟੀ ਚੱਲ।
ਹਾਂਜੀ ਮੇਰੇ ਦੋਸਤੋ, ਤੇ ਕਲੀ ਮੁੱਕ ਗਈ ਸੀ ਬਈ, ਤੁਰੰਤ ਐਮਰਜੈਂਸੀ ਚ ਆਹ ਬਾਬੇ ਜੀ ਵਾਲੀ ਕਲੀ ਫੜ ਕੇ ਲਿਆਂਦੀ ਹੈ, ਠੀਕ ਹੈ। ਤੇ ਬਸ ਛਾਣ ਕੇ ਇਹਨੂੰ ਤੇ ਸਿੱਟਦੇ ਆ ਖੁੱਡਿਆਂ 'ਚ ਬਈ, ਹਨਾ, ਥੋੜੀ ਥੋੜੀ ਹੋਰ। ਲਿਓ, ਤੇਰੇ ਖਾਣ ਵਾਲਾ ਕੁਝ ਵੀ ਨਹੀਂ ਪੁੱਤ ਹੋਇਆ ਪਾਸੇ ਤੋਂ। ਹਾਂਜੀ, ਤੇ ਇੱਕ ਸੱਚ ਬੱਚਾ ਵੀ ਮਰ ਗਿਆ ਭਾਈ, ਅੱਖਾਂ ਦੀ ਬਿਮਾਰੀ ਸੀ ਜਿਹੜਾ ਵਿਚਾਰਾ। ਤੇ ਬਸ ਇੱਕ ਹੋਰ ਮਰਨ ਵਾਲਾ ਅਗਲਾ ਵੀ ਖੁੰਝਲੇ ਨਹੀਂ ਮਰ ਜਾਣਾ। ਵਧੀਆ, ਚਲੋ ਖਹਿੜਾ ਛੁੱਟ ਜਾਣਾ ਯਾਰ। ਇਹ ਬਾਜ ਵਾਲੇ ਦਾ ਮਰ ਗਿਆ ਯਾਰ 100%। ਹਾਂ, ਬਾਜ ਵਾਲੇ ਦਾ, ਬਾਜ ਵਾਲੇ ਦਾ ਰਗੜਿਆ ਗਿਆ ਵਿਚਾਰੇ ਦਾ। ਚਲੋ ਕੋਈ ਗੱਲ ਨਹੀਂ, ਬਾਜ ਵਾਲਾ ਸੀਗਾ, ਨਾਲ ਲੱਗੀ ਸੀ ਤੇ ਕੱਛ ਵਾਲੀ ਕਬੂਤਰੀ ਜਿਹੜੀ ਉੱਥੇ ਛੱਡੀ ਸੀ ਆਪਾਂ ਬੰਬੀਹੇ, ਹਨਾ। ਤੇ ਠੀਕ ਆ ਭਾਈ, ਸੈੱਟ ਆ ਕੰਮ। ਖੁੱਡੇ ਖਾਡੇ ਕਰਤੇ ਸਾਫ, ਕਲੀ ਸਿੱਟਤੀ, ਕਰ ਲਓ ਚੈੱਕ ਬਾਈ। ਇਹ ਕਲੀ ਤਾਂ ਸਿੱਟਦੇ ਆ, ਕਬੂਤਰ ਜ਼ਿਆਦਾ ਹੈ, ਫਿਰ ਜੇ ਦੋ ਦਿਨ ਕਬੂਤਰ ਨਾ ਕੱਢੇ ਜਾਣ ਖੁੱਡੇ ਚੋਂ, ਫਿਰ ਗੰਦ ਬੜਾ ਵੱਜ ਜਾਂਦਾ ਇਹ ਕਲੀ ਨਾ ਸਿੱਟੀ ਹੋਏ ਤਾਂ, ਠੀਕ ਹੈ। ਤੇ ਇੱਧਰ ਚੋਬਰ ਲੱਗਿਆ ਪਿਆ, ਇਹ ਖੁੱਡੇ 'ਚ ਗੰਦ ਬਹੁਤ ਨਜਾਇਜ਼ ਸੀਗਾ, ਨਜਾਇਜ਼। ਇਹ ਵੀ ਸਾਫ਼ ਕਰਕੇ ਦਿਖਾਉਣਾ ਤੁਹਾਨੂੰ। ਹਾਂਜੀ ਮੇਰੇ ਦੋਸਤੋ, ਰੋਟੀਆਂ ਕਰ ਲਈਆਂ ਜੀ, ਠੀਕ ਹੈ। ਆ ਬਿਮਾਰ ਬੱਚਿਆਂ ਵਾਸਤੇ ਅੱਡ ਕਰਤੀਆਂ ਇਹਨਾਂ ਕੁ, ਇਹਨਾਂ ਤੇ ਘਿਓ ਨਹੀਂ ਲਾਉਣਾ ਆਪਾਂ। ਤੇ ਮੰਨ ਕੇ ਚਲੋ ਵੀ ਆਹ ਆਪਾਂ ਕਰਤੀਆਂ ਆਪਾਂ ਦੂਜੇ ਉੱਡਣ ਵਾਲੇ ਕਬੂਤਰਾਂ ਵਾਸਤੇ, ਠੀਕ ਹੈ। ਤੇ ਓਕੇ ਆ, ਆਹ ਤਾਂ ਬੱਚੇ ਨੂੰ ਐਂ ਪਾ ਦਿੰਨੇ ਆਪਾਂ ਤੇ ਇਹਨਾਂ ਤੇ ਘਿਓ ਲਾ ਕੇ ਰੱਖ ਦਿੰਨੇ ਆ। ਤੇ ਛੇਤੀ ਛੇਤੀ ਦਾਲ ਸੁਕਾਈਏ ਤੇ ਟਾਈਮ ਬਹੁਤ ਹੋ ਗਿਆ ਤੇ ਬੱਚੇ ਬੁੱਚੇ ਅੰਦਰ ਕਰੀਏ, ਛਤਰੀਆਂ ਵਾਲੇ ਲਾਹੀਏ, ਹਜੇ ਕਮਰੇ 'ਚ ਵੀ ਝਾੜੂ ਝੂੜੂ ਮਾਰਨਾ, ਦਾਣਾ ਪਾਣੀ ਪਾਉਣਾ ਸਾਰਿਆਂ ਨੂੰ ਤੇ ਨਹਾਉਣਾ ਵੀ ਅੱਜ, ਠੀਕ ਹੈ ਕਿ ਨਹੀਂ? ਤੇ ਇੱਧਰ ਹਰਮਨ ਹਰਜੀਤ ਵੀ ਚੱਲ ਰਿਹਾ ਹੈ। ਹਾਰਟ ਟੱਚਿੰਗ ਗੀਤ ਵੀਰੇ, ਦਿਲ ਨੂੰ ਛੂਹਣ ਵਾਲੇ, ਦਿਲ ਦੇ ਵਿੱਚ ਦੀ ਲੰਘ ਜਾਂਦੇ ਵਰਛੇ ਵਾਂਗੂ। ਵੀ ਦੱਸੇ ਬਗੈਰ ਕਦੇ ਹੰਝੂਆਂ ਦੇ ਨਾਲ ਧੋ ਲਾਂ ਵੇ ਤੇਰੇ ਪੈਰ ਕਦੇ। ਆਏ ਹਾਏ, ਕਿਆ ਲਿਰਿਕਸ ਹੈ, ਹੰਝੂਆਂ ਦੇ ਨਾਲ ਧੋ ਲਾਂ ਵੇ ਤੇਰੇ ਪੈਰ ਕਦੇ, ਹਨਾ? ਆਏ ਹਾਏ, ਆ ਮੈਨੂੰ ਗਲਤ ਹੋਈ ਥੋੜਾ ਆਊਟ ਹੋ ਗਿਆ। ਹਾਂਜੀ, ਤੇ ਰੱਖੀਏ ਬਈ ਬਿਮਾਰ ਬੱਚਿਆਂ ਨੂੰ ਆਪਾਂ ਰੋਟੀ, ਥੋੜੀ ਰੋਟੀ। ਇੱਕ ਚੀਜ਼ ਹੋਰ ਐਡ ਕਰਨੀ, ਇੱਕ ਮਿੰਟ ਰੁਕ ਜਾਓ ਬਸ। ਇਹ ਵੀ ਬਾਹਲੀ ਨਹੀਂ ਐਡ ਕਰਦੇ, ਇਹ ਇੰਨੀ ਕੁ ਐਡ ਕਰਾਂਗੇ ਬਸ, ਠੀਕ ਹੈ ਕਿ ਨਹੀਂ? ਇੱਕ ਮਿੰਟ ਨੂੰ ਝਟਕਾ ਜੇ ਲਵਾਂ ਮੈਂ। ਹਾਂ, ਹੁਣ ਲੱਗਦੀ ਨਾ, ਉਹ ਤੁਹਾਨੂੰ ਨਹੀਂ ਕਿਹਾ, ਹੁਣ ਲੱਗਦੀ ਨਾ ਭੁੱਖ ਇਹਨਾਂ ਨੂੰ, ਵੱਡੇ ਵਾਈਲੀਆਂ ਨੂੰ। ਯਾਰ ਪਹਿਲਾਂ ਉਹਨੂੰ ਚੈੱਕ ਨਾ ਕਰ ਲਾਂ ਮੈਂ, ਖੜ ਜਾ ਇੱਕ ਮਿੰਟ, ਸੈਟਿੰਗ 'ਚ ਕੰਮ, ਇੱਕ ਮਿੰਟ ਰੱਖ ਦੇ ਇਹਨਾਂ ਨੂੰ, ਖੜ ਜਾਓ, ਖੜ ਜਾਓ, ਖੜ ਜਾਓ। ਲਓ ਓਏ, ਟਕਾ ਨਾਲ ਖਾ ਲਓ, ਦੋ ਟਰੇਆਂ ਰੱਖਤੀਆਂ, ਸਹੀ ਹੈ ਕਿ ਨਹੀਂ? ਹੁਣ ਡੋਲਣਗੇ ਵੱਧ, ਖਾਣਗੇ ਘੱਟ ਚਾਵਲ ਨਾ ਹੁਣ ਤਾਂ, ਚਲੋ ਕੋਈ ਗੱਲ ਨਹੀਂ। ਤੇ ਹੁਣ ਲਾ ਦਈਏ ਭਾਈ ਫੋਨ ਨੂੰ ਟਾਈਮ ਲੈਪਸ ਤੇ, ਤੇ ਦੇਖੋ ਸਾਰਾ ਕੰਮ ਧੰਦਾ ਹਨਾ। ਅੱਜ ਖੁਦ ਕਰਦੇ ਆਪਾਂ, ਐਂ ਤਾਂ ਚੋਬਰ ਕਰ ਗਿਆ ਬਈ ਬਹੁਤ, ਮੇਰੇ ਤੋਂ ਦੁੱਗਣਾ ਕਰਦਾ ਉਹ, ਪਰ ਫਿਰ ਵੀ ਜਦੋਂ ਉਹ ਜਾ ਵੜਦਾ ਐਂ ਲੱਗਦਾ ਯਾਰ ਵੀ ਹੁਣ ਵੀ ਹੁੰਦਾ ਕਿਤੇ ਤੇ ਹੁਣ ਵੀ ਨਾਲ ਕਰਾਂਦਾ ਸੌਖਾ ਹੋ ਜਾਂਦਾ। ਹਾਂਜੀ, ਇੱਕ ਆਹ ਬੱਚਾ ਜੀ, ਚੋਬਰ ਕੇ ਘਰੋਂ ਆਇਆ, ਰੰਗ ਲਾ ਕੇ ਲਗਾ ਬੱਚੇ ਦੇ। ਕੀ ਕਰਤੇ ਦੋਵੇਂ ਗੁਲਾਬੀ, ਇੱਕ ਗੁਲਾਬੀ ਬਗਲ ਹੈ ਨਾ, ਸਾਖਾ ਬੱਚਾ, ਚਿੱਟੀ ਨੋਕ। ਕਿਹੜਾ ਹੈ ਦੱਸੋਗੇ ਜੀ ਮਾੜਾ ਜਿਹਾ? ਹਿੰਟ ਜਿਹਾ ਦੇ ਦਿਓ।
ਇਹ ਜੀ ਪਾਕਾਂ।
ਨਹੀਂ ਨਹੀਂ, ਗਲ ਭੰਨ ਕਹਿਣਾ ਸੀ।
ਗਲਪਨ ਦਾ ਇਹ ਗਲਪਨ।
ਗਲ ਭੰਨ ਹੈ, ਗਲ ਭੰਨ ਬੱਚਾ ਜੀ, ਠੀਕ ਹੈ ਜੀ, ਚਲ ਵਧੀਆ। ਆਪਣੇ ਕੋਲ ਵੀ ਇੱਕ ਲੱਗਿਆ ਤੇ ਤੂੰ ਵੀ ਇਹਨੂੰ ਲਵਾ ਲਈ ਬਾਈ ਬਣੇ, ਇਹਨਾਂ ਨਾਲ ਵੀ ਦੇਖਾਂ ਕਿਤੇ ਨਾ ਕਿਤੇ ਵੱਡੇ ਵੱਡੇ ਜਿਹੇ ਪਿੰਡੇ ਸ਼ੋਅ ਮੈਚ।
ਇਹ ਬਾਈ, ਇਹ ਬਾਈ ਤੈਥੋਂ ਲਗਾ, ਮੇਰੇ ਕੋਲ ਆਪਦੇ ਕੋਲ ਨਹੀਂ ਹੈ।
ਹਾਂ, ਪਰ ਇਹ ਸਹੀ ਗੱਲ। ਹਾਂਜੀ ਮੇਰੇ ਦੋਸਤੋ, ਤੇ ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਠੀਕ ਹੈ, ਬੈਠਕ ਵਾਲਿਆਂ ਨੂੰ ਵੀ, ਬੱਚਿਆਂ ਨੂੰ ਵੀ ਤੇ ਵੱਡੇ ਕਬੂਤਰ ਕਬੂਤਰੀਆਂ ਨੂੰ ਵੀ, ਠੀਕ ਹੈ ਜੀ। ਤੇ ਦਾਣੇ ਬੜੇ ਘੱਟ ਪਾਏ ਸੀਗੇ ਹਨਾ ਵੀਰੇ, ਕਿਉਂਕਿ ਕੱਲ ਨੂੰ ਡੀਵਾਰਮਿੰਗ ਕਰਨੀ ਹੈ।
ਇਸ ਲਈ ਟਰੇਆਂ ਆਪਾਂ ਚੱਕ ਹੀ ਲਈਏ ਇਹਨਾਂ ਦੀਆਂ। ਪਹਿਲਾਂ ਆਪਾਂ ਨੇ ਚਾਰ ਪੰਜ ਕੌਲੀਆਂ ਅੱਜ ਪਾਈਆਂ ਸੀ, ਦੋ ਢਾਈ ਸਿਰਫ, ਅੱਧੀ ਪਾਇਆ ਸੀ ਉਦੋਂ। ਤੇ ਟਾਈਮ ਨਾਲ ਸੁਬਾਹ ਨੂੰ ਹੁਣ ਵਿਹਲੇ, ਤਾਂ ਜੋ ਆਪਾਂ ਡੀਵਾਰਮਿੰਗ ਸੌਖੀ ਕਰ ਦਈਏ ਇਹਨਾਂ ਦੀ। ਤੇ ਇਹਨਾਂ ਨੂੰ ਹੁਣ ਡਰਿੰਕਰ ਰੱਖਤਾ ਬਈ ਆਪਾਂ ਭਰ ਕੇ, ਉਹ ਪਿਆ ਸਾਹਮਣੇ, ਆਪੇ ਉਹਦੇ ਚੋਂ ਪੀ ਜਾਣਗੇ, ਕਿਉਂਕਿ ਡਰਿੰਕਰ ਫ੍ਰੀ ਹੋ ਗਿਆ ਨਾ ਜਾਲ ਵਾਲਿਆਂ ਦਾ, ਤਾਂ ਕਰਕੇ। ਤੇ ਓਕੇ, ਉਧਰ ਉੱਡਣ ਵਾਲਿਆਂ ਨੂੰ, ਉਧਰ ਵੱਡਿਆਂ ਨੂੰ। ਯਾਰ ਕੱਛ ਵਾਲੀ ਪੱਠੀ ਨਹੀਂ ਯਾਰ ਆਪਣੀ ਆਈ, ਉੱਡ ਗਈ, ਉੱਡੀ ਫਿਰਦੀ ਸੀਗੀ ਬਾਈ। ਗੋਰੇ ਵਾਲੇ ਵੀ ਉੱਡ ਗਏ ਸੀ ਕੁਛ, ਆਪਣੇ ਵਾਲੇ ਵੀ ਇੱਕ ਦੋ ਬੱਚੇ ਉੱਡੇ ਸੀ ਅੱਜ। ਮੇਰੇ ਹਿਸਾਬ ਨਾਲ ਤਾਂ ਕੱਛ ਵਾਲੀ ਨਹੀਂ ਆਈ ਯਾਰ। ਬਾਕੀ ਚੋਬਰ ਤਾੜ ਵੀ ਨਾ ਗਿਆ ਹੋਵੇ, ਕੋਈ ਵੱਡੀ ਗੱਲ ਵੀ ਹੈ ਨਹੀਂ। ਨਹੀਂ ਵੀਰੇ, ਕੱਛ ਵਾਲੀ ਆਈ ਨਹੀਂ ਮੇਰੇ ਹਿਸਾਬ ਨਾਲ ਤਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਸੈੱਟ ਆ ਕੰਮ, ਦਾਣਾ ਪਾਣੀ ਹੋ ਗਿਆ ਸਾਰੇ ਕਬੂਤਰਾਂ ਦਾ। ਹੁਣ ਮੈਂ ਨਹਾ ਆਇਆ ਮੈਂ ਕਰਾਂ ਤੇ ਜਾਲ ਵਾਲਿਆਂ ਦਾ ਰਹਿ ਗਿਆ ਹੁਣ। ਹਾਏ ਓਏ, ਇੱਕ ਹੋਰ ਮਰ ਗਿਆ, ਮਰ ਗਿਆ, ਮੈਨੂੰ ਪਤਾ ਸੀ ਮਰੀ ਜਾਂਦਾ ਸੀ ਇਹ। ਹਾਏ ਓਏ, ਵੇਂਹਦੇ ਵੇਂਹਦੇ ਨਹੀਂ ਓਏ, ਹਜੇ ਮਰੀ ਜਾਂਦਾ, ਹਜੇ ਮਰੀ ਜਾਂਦਾ, ਹਜੇ ਮਰਿਆ ਨਹੀਂ ਪੁੱਤ ਓਏ। BCPC, ਓ BCPC ਸ਼ੇਰਾ, ਬਹੁਤ ਜ਼ੋਰ ਲਾਇਆ ਪਰ ਨਹੀਂ ਬਾਈ, ਸਾਡੇ ਵੱਸੋਂ ਬਾਹਰ ਹੈ, ਸਾਡੇ ਤਾਂ ਹੱਥ। ਉਹ ਤੇਰੀ ਭੈਣ ਨੂੰ ਡਿੱਗ ਪਿਆ। ਚੱਲ ਕੋਈ ਨਾ, ਕੋਈ ਨਾ, ਇੱਥੇ ਬਹਿ ਜਾ। ਸਾਡੇ ਤਾਂ ਹੱਥ ਖੜੇ ਆ ਭਰਾਵਾ ਇਹਨਾਂ ਤੋਂ ਸੌਂ ਲੱਗੇ। ਜਿੰਨਾ ਸਾਡੇ ਤੋਂ ਹੁੰਦਾ ਅਸੀਂ ਕਰੀ ਜਾਂਦੇ ਹਾਂ, ਡੇਲੀ ਤਿੰਨ ਟਾਈਮ ਦਵਾਈ, ਟੀਕੇ, ਅਸੀਂ ਕੀ ਕੀ ਨਹੀਂ ਕਰ ਰਹੇ ਇਹਨਾਂ ਪਿੱਛੇ ਨਾ ਬਾਈ, ਫਿਰ ਵੀ ਨਹੀਂ ਠੀਕ ਹੋ ਰਹੇ ਯਾਰ। ਸਗੋਂ ਦੀ ਸਾਰਿਆਂ ਦਾ ਜਲੂਸ ਕੱਢੀ ਜਾਂਦੇ ਆ ਯਾਰ। ਹੁਣ ਨਾ ਇਹਨਾਂ ਨੂੰ ਛੱਡਣ ਜੋਗੇ, ਨਾ ਫੜਾਉਣ ਜੋਗੇ ਆ, ਨਾ ਰੱਖਣ ਜੋਗੇ, ਨਾ ਮਾਰਨ ਜੋਗੇ ਆ। ਹੁਣ ਅੱਧ ਵਿਚਾਲੇ ਅਸੀਂ ਫਸੇ ਆ। ਇਹਨਾਂ ਨਾਲੋਂ ਸਹੁੰ ਲੱਗੇ ਵੱਧ ਦੁਖੀ ਅਸੀਂ ਆ ਬਈ ਇਹਨਾਂ ਨਾਲੋਂ ਤਾਂ। ਉਹ ਜ਼ਾਲਮਾ ਮੁੱਕ ਗਿਆ। ਹਾਂਜੀ, ਆ ਕੇ ਦੱਸੂਗਾ। ਹਾਂਜੀ, ਮੁੱਕ ਗਿਆ ਵਿਚਾਰਾ ਇਹ ਵੀ। ਪੁੱਤ ਪੱਲੇ ਤਾਂ ਇਕੱਠੇ ਕਰ ਲਾ। ਪੱਲਾ ਚੈੱਕ ਕਰੋ ਯਾਰ ਕਬੂਤਰ ਲਿਓ ਪਿੰਜਰੇ 'ਚ। ਦੇਖੋ, ਦੇਖੋ, ਉਹ ਨਹੀਂ ਹਜੇ ਜਿਉਂਦਾ ਓਏ, ਮਰਿਆ ਨਹੀਂ ਹਜੇ, ਮਰੀ ਜਾਂਦਾ ਓਏ। ਭੈਣ ਦਾ ਵੀ ਉਹ ਪਿੰਜਰੇ 'ਚ, ਪਿੰਜਰੇ 'ਚ ਬਈ। ਪੱਲਾ ਚੈੱਕ ਕਰੋ ਓਏ, ਸਹੁੰ ਲੱਗੇ ਬੱਚੇ ਦਾ ਓਏ। ਭੈਣ ਚੋਲੂਆਂ ਦਾ ਵੈਰੀ। ਪੱਲਾ ਸੱਚੀ ਚੈੱਕ ਕਰੋ ਪੱਲਾ ਯਾਰ। ਹੁਣ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਇਹਦੇ ਪੱਲੇ 'ਚ ਕੀ ਹੈ ਤੇ ਕੀ ਨਹੀਂ। ਚਲੋ ਕੇਰਾਂ ਤੰਗ ਨਾ ਕਰੇ ਇਹਨੂੰ, ਮਰ ਲੈਣ ਦੇ ਵਿਚਾਰੇ ਨੂੰ ਆਪਾਂ ਸ਼ਾਂਤੀ ਨਾਲ। ਹਾਂਜੀ ਮੇਰੇ ਦੋਸਤੋ, ਨਹਾਈ ਧੋਈ ਕਰਿਆ ਏ ਜੀ ਤੇ ਬੁਖਾਰ ਵੀ ਕਰ ਲਿਆ ਚੈੱਕ ਭਾਈ ਸਾਹਿਬ ਹਨਾ। ਪੂਰਾ 100 ਬੁਖਾਰ ਹੈ ਨੈਟ। ਪਹਿਲਾਂ ਅਸੀਂ 99.5 ਨਹਾਉਣ ਤੋਂ ਪਹਿਲਾਂ ਵੇਖਿਆ, ਵੈਸੇ ਬੁਖਾਰ 'ਚ ਨਹਾਉਂਦੇ ਨਹੀਂ ਹੁੰਦੇਗੇ, ਪਰ ਮੈਂ ਫਿਰ ਵੀ ਨਹਾ ਕੇ ਆਇਆ ਤੇ ਨਹਾ ਕੇ ਉਦੋਂ ਬਾਅਦ ਵੇਖਿਆ ਤਾਂ 100। ਕਿਵੇਂ ਆ ਗਿਆ? ਗੱਡੀ ਵੀ 100 ਤੇ ਹੈ। ਹਾਂ, 100 ਬੁਖਾਰ ਆ ਪੂਰਾ ਇਸ ਟਾਈਮ, ਚੈੱਕ ਕਰਕੇ ਆਇਆ ਘਰੋਂ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ, ਵੀਡੀਓ ਪਾ ਕੇ ਸਨਾ ਕੇ ਲਾਈਟ ਵੀ ਲਿਆਂਦਾ ਬਈ, ਠੀਕ ਆ ਕਿ ਨਹੀਂ? ਹਾਂਜੀ, ਤੇ ਕੱਛ ਵਾਲੀ ਪੱਠੀ ਉਹਨੂੰ ਵੀ ਲਾਉਣ ਚੱਲਿਆ ਭਾਈ ਤਾਹਾਂ ਨੂੰ, ਠੀਕ ਆ ਕਿ ਨਹੀਂ? ਖੁੱਡਿਆਂ ਦਾ ਲਾਈਟਾਂ ਇਹਦੇ ਕਰਕੇ ਛੱਡੀਆਂ ਵੀ ਉੱਡ ਨਾ ਜਾਵੇ ਹਨਾ, ਪਤਾ ਨਹੀਂ ਕੀ ਹੋਇਆ ਪਿਆ ਜਿਹਨੂੰ, ਗੰਦੀ ਜਿਹੀ ਨੂੰ ਹੀ ਅੜੀ ਕਰੀ ਜਾਂਦੀ ਬਿਨਾਂ ਗੱਲ ਤੋਂ ਹੀ।
100 ਤੇ ਹੀ ਹੈ ਜੀ ਕੰਮ। ਯਾਰ ਦਵਾਈ ਨਹੀਂ ਦਿੱਤੀ, ਮੈਂ ਸਹੀ ਦੱਸਦਾ, ਹੁਣ ਫਾਲ ਹੋਏ ਪਿਆ, ਕੀ ਹੋਇਆ ਪਿਆ। ਠੰਡ ਲੱਗ ਰਹੀ ਹੈ ਇਸ ਟਾਈਮ, ਕਾਂਬਾ ਚੜ੍ਹ ਰਿਹਾ ਮੈਨੂੰ। ਮਤਲਬ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਤਾਂ 100 ਹੁੰਦਾ ਸੀ ਨਾਰਮਲ, ਉਦੋਂ ਪਤਾ ਲੱਗਦਾ ਹੁੰਦਾ ਸੀ ਬੁਖਾਰ ਚੜ੍ਹਿਆ ਸਰ ਕਿੱਥੇ ਜਾ ਕੇ, 102 ਤੇ ਜਾ ਕੇ ਵੀ ਹਾਂ ਹੁਣ ਬੁਖਾਰ ਹੈ ਭਾਈ। ਹੁਣ ਸਰੀਰ ਹੋ ਗਏ ਮਾੜੇ ਬਈ, ਹੁਣ ਤਾਂ ਮਾੜਾ ਜਿਹਾ ਬੁਖਾਰ ਹੋ ਜੇ ਤਾਂ ਸਰੀਰ ਨੂੰ ਪਤਾ ਲੱਗਣ ਲੱਗਦਾ, ਖੜ੍ਹਿਆ ਨਹੀਂ ਜਾਂਦਾ, ਐਂ ਹੁੰਦਾ ਵੀ ਬਸ ਮਰ ਗਏ। ਨਾਰਮਲ ਹੁੰਦਾ ਮੇਬੀ 98.5 ਜਾਂ 6 ਹਨਾ, ਤੇ ਆਪਣਾ 100 ਤੇ ਚੱਲ ਰਿਹਾ ਕੰਮ ਬਾਬੇ ਦੀ ਕਿਰਪਾ ਨਾਲ। ਤੇ ਮੈਨੂੰ ਐਂ ਲੱਗਦਾ ਰਾਤ ਨੂੰ ਹੋ ਜਾਣਾ 101 ਜਾਂ 102। ਤੇ ਨਾ ਹੀ ਆਪਣੇ ਕੋਲੇ ਮੈਡੀਸਨ ਹੈ, ਮੈਡੀਸਨ ਵਾਲਾ ਪੱਤਾ ਖਾਲੀ ਹੈ। ਰੋਟੀ ਵੀ ਨਹੀਂ ਖਾਧੀ ਗਈ, ਜੀ ਨਹੀਂ ਕੀਤਾ ਖਾਣ ਨੂੰ, ਨਾ ਸੌਂਗ ਚਲਾਉਣ ਨੂੰ ਜੀ ਕੀਤਾ ਯਾਰ। ਮੈਂ ਤਾਂ ਬਸ ਮਸਾਂ ਹੀ ਬਿਸਤਰਾ ਲੈਤਾ ਆ ਕੇ ਆਪਦਾ ਇੱਥੇ। ਮੈਂ ਕਬੂਤਰ ਕਬਾਤਰ ਵੀ ਨਹੀਂ ਵੇਖ ਕੇ ਆਇਆ ਹਨਾ ਲਾਸਟ ਵਾਰੀ। ਪਾਣੀ ਪੂਣੀ ਜਿਹਾ ਦੇਣਾ ਸੀ ਬੱਚਿਆਂ ਨੂੰ ਤਾਂ ਪੀ ਲੈਂਦੇ ਇੱਕ ਵਾਰੀ, ਫਿਰ ਵੀ ਹੱਥ ਹੀ ਦੇ ਦਿੰਦੇ ਹੁੰਦੇ ਆ। ਇੱਕ ਸੱਚ ਓਬਰ ਨੇ ਯਾਰ ਨਵੇਂ ਕਬੂਤਰ ਦੇ ਰੰਗ ਲਾਏ ਸੀ ਟੂਸੇ ਤੇ ਟੌਰੀ ਵਾਲੇ ਦੇ, ਉਹ ਵੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਪੱਠਾ। ਤਰਖਾਣ ਵਾਲੇ ਵਾਲੀ ਦਾ ਭਰਾ ਹੈ ਮੈਨੂੰ ਲੱਗਦਾ ਉਹ, ਜਿਹੜੀ ਤਰਖਾਣ ਵਾਲੇ ਤੇ ਫੁੱਲੋ ਮਿੱਠੀ ਨੀ ਉੱਡੀ ਸੀ ਪਿਛਲੇ ਸਾਲ ਆਪਣੀ ਕਮੰਡਲੀ ਟੂਸਿਆਂ ਦੇ ਟੌਰੀ ਵਾਲੀ, ਉਹਦਾ ਭਰਾ ਹੈ ਮੇਰੇ ਹਿਸਾਬ ਨਾਲ, ਪੱਕਾ ਨਹੀਂ ਪਤਾ ਉਹਦਾ ਭਰਾ ਹੈ ਕਿ ਪਿਓ ਹੈ, ਪਰ ਰੰਗ ਲਾਤਾ ਉਹਦੇ ਅਸੀਂ। ਉਹਦਾ ਭਰਾ ਵੀ ਇੱਕੋ ਜਿਹਾ ਸੀ, ਪਿਓ ਵੀ ਉਹੋ ਜਿਹਾ ਹੀ ਸੀਗਾ। ਅਸੀਂ ਤਾਂ ਰੰਗ ਦੱਬਤਾ, ਮੈਂ ਕਿਹਾ ਜਿਹੜਾ ਮਰਜ਼ੀ ਹੋਵੇ, ਪਰ ਇੰਨਾ ਭਰਾ ਉਹਦਾ ਸ਼ਾਇਦ ਅੱਡੇ ਲੱਗਿਆ ਤੇ ਪਿਓ ਨੂੰ ਤਾਂ ਉਹਨੂੰ ਕਦੇ ਛਤਰੀ ਤੇ ਵੀ ਨਹੀਂ ਬਹਾਇਆ ਸੀਗਾ ਆਪਾਂ। ਤੇ ਉਹ ਵੀ ਕੱਲ੍ਹ ਨੂੰ ਦਿਖਾਉਣਾ ਤੁਹਾਨੂੰ।